ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਇਮੀਗ੍ਰੇਸ਼ਨ ਅਰਜ਼ੀਆਂ ਦਾ backlog ਵਧਿਆ, 300 ਹੋਰ ਫੈਡਰਲ ਨੌਕਰੀਆਂ ਖਤਮ ਕੀਤੇ ਜਾਣ ਦੀ ਯੋਜਨਾ। ਕੈਨੇਡੀਅਨ ਯੂਨੀਵਰਸਿਟੀਆਂ ਦਾ ਵਫਦ ਭਾਰਤੀ ਮੰਤਰੀ ਨੂੰ ਮਿਲਿਆ, ਭਾਰਤ-ਕੈਨੇਡਾ ਉੱਚ ਸਿੱਖਿਆ ਸਬੰਧਾਂ ਨੂੰ ਹੁਲਾਰਾ ਦੇਣ ਦੇ ਯਤਨ ਸ਼ੁਰੂ। ਕੈਨੇਡਾ ਨੇ ਕਿਊਬਾ ਲਈ ਟ੍ਰੈਵਲ ਐਡਵਾਈਜ਼ਰੀ ਕੀਤੀ ਅਪਡੇਟ, ਕੈਨੇਡੀਅਨਜ਼ ਨੂੰ ਬਹੁਤ ਸਾਵਧਾਨੀ ਵਰਤਣ ਦੀ ਕੀਤੀ ਅਪੀਲ। ਗੋਲੀਆਂ ਚਲਾਉਣ ਵਾਲਿਆਂ ਦੇ ਅਸਾਇਲਮ ਦਾਅਵੇ ਹਾਸੋਹੀਣੇ, ਪੌਲ ਡਡਵਾਲ ਬਣੇ ਕਮਿਊਨਿਟੀ ਐਡਵਾਇਜ਼ਰੀ ਗਰੁੱਪ ਦੇ ਮੁਖੀ। ਕੈਨੇਡਾ ਦਾ ਇਮੀਗ੍ਰੇਸ਼ਨ ਪ੍ਰੋਸੈਸਿੰਗ ਸਿਸਟਮ ਇੱਕ ਵਾਰ ਫਿਰ ਦਬਾਅ ਹੇਠ ਹੈ, ਕਿਉਂਕਿ ਅਰਜ਼ੀਆਂ ਦੀ ਗਿਣਤੀ ਵਧ ਰਹੀ ਹੈ ਤੇ ਸਟਾਫ ਦੀ ਗਿਣਤੀ ਘਟ ਰਹੀ ਹੈ। ਨਵੇਂ ਅੰਕੜੇ ਦੱਸਦੇ ਨੇ ਕਿ ਇਮੀਗ੍ਰੇਸ਼ਨ ਅਰਜ਼ੀਆਂ ਦੀ ਗਿਣਤੀ 21 ਲੱਖ ਤੋਂ ਉੱਪਰ ਪਹੁੰਚ ਗਈ ਹੈ, ਜਦਕਿ ਸਰਵਿਸ ਸਟੈਂਡਰਡ ਤੋਂ ਵੱਧ ਸਮਾਂ ਲੈਣ ਵਾਲੇ backlog ਕੇਸਾਂ 'ਚ ਪਿਛਲੇ ਸਾਲ ਦੇ ਮੁਕਾਬਲੇ 12.7% ਦਾ ਵਾਧਾ ਦਰਜ ਹੋਇਆ ਹੈ। ਸਰਕਾਰੀ ਬਜਟ 'ਚ ਕਟੌਤੀ ਦੇ ਹਿੱਸੇ ਵਜੋਂ ਅਗਲੇ 3 ਸਾਲਾਂ 'ਚ 300 ਹੋਰ ਫੈਡਰਲ ਇਮੀਗ੍ਰੇਸ਼ਨ ਨੌਕਰੀਆਂ ਖਤਮ ਕੀਤੇ ਜਾਣ ਦੀ ਯੋਜਨਾ ਹੈ, ਜਿਸ ਨਾਲ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਪੱਕੀ ਰਿਹਾਇਸ਼, ਅਸਥਾਈ ਰਿਹਾਇਸ਼, ਨਾਗਰਿਕਤਾ ਤੇ ਸ਼ਰਨਾਰਥੀ ਅਰਜ਼ੀਆਂ ਸਭ 'ਚ ਵਾਧਾ ਦੇਖਿਆ ਗਿਆ ਹੈ। ਇਕੱਲੇ ਨਾਗਰਿਕਤਾ ਦੇ backlog 17% ਤੋਂ ਵੱਧ ਕੇ 23% ਹੋ ਗਏ ਨੇ, ਜਦਕਿ ਫੈਸਲੇ ਦੀ ਉਡੀਕ ਕਰ ਰਹੇ ਸ਼ਰਨਾਰਥੀ ਦਾਅਵਿਆਂ ਦੀ ਗਿਣਤੀ ਹੁਣ 3 ਲੱਖ ਤੋਂ ਪਾਰ ਹੋ ਗਈ ਹੈ। ਬਿਨੈਕਾਰਾਂ ਲਈ ਇਸ ਦਾ ਮਤਲਬ ਹੈ ਲੰਬਾ ਇੰਤਜ਼ਾਰ ਅਤੇ ਵਧੇਰੇ ਅਨਿਸ਼ਚਿਤਤਾ। ਇੱਕ ਰੈਗੂਲੇਟਡ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਜ਼ਰੀਏ ਤੋਂ ਇਹ ਅੰਕੜੇ ਗਲਤੀ ਮੁਕਤ ਅਰਜ਼ੀਆਂ ਦੀ ਮਹੱਤਤਾ ਨੂੰ ਦਰਸਾਉਂਦੇ ਨੇ, ਤਾਂ ਜੋ ਕਿਸੇ ਵਾਧੂ ਜਾਂਚ ਜਾਂ ਦੇਰੀ ਤੋਂ ਬਚਿਆ ਜਾ ਸਕੇ। ਫੈਡਰਲ ਸਰਕਾਰ ਨੇ ਪਿਛਲੇ ਸਾਲ ਦੌਰਾਨ ਇਮੀਗ੍ਰੇਸ਼ਨ ਵਿਭਾਗਾਂ 'ਚ ਸਟਾਫ ਪਹਿਲਾਂ ਹੀ ਘਟਾ ਦਿੱਤਾ ਹੈ। ਯੋਜਨਾਬੱਧ ਕਟੌਤੀਆਂ 'ਚ ਫਰੰਟਲਾਈਨ ਤੇ ਕਾਰਜਕਾਰੀ ਦੋਵੇਂ ਅਹੁਦੇ ਸ਼ਾਮਲ ਨੇ। ਅਨੁਮਾਨਾਂ ਅਨੁਸਾਰ ਪ੍ਰਬੰਧਕੀ ਭੂਮਿਕਾਵਾਂ 'ਚ 10 ਤੋਂ 15% ਦੀ ਕਮੀ ਆ ਸਕਦੀ ਹੈ। ਹਾਲਾਂਕਿ ਡਿਜੀਟਲ ਟੂਲਸ ਤੋਂ ਕੰਮ ਦਾ ਬੋਝ ਘਟਾਉਣ ਦੀ ਉਮੀਦ ਹੈ, ਪਰ ਮਾਹਿਰ ਚੇਤਾਵਨੀ ਦਿੰਦੇ ਨੇ ਕਿ ਸਿਰਫ ਆਟੋਮੇਸ਼ਨ ਖਾਸ ਕਰਕੇ ਗੁੰਝਲਦਾਰ ਫਾਈਲਾਂ ਦੇ ਮਾਮਲੇ 'ਚ ਤਜਰਬੇਕਾਰ ਅਧਿਕਾਰੀਆਂ ਦੀ ਜਗ੍ਹਾ ਨਹੀਂ ਲੈ ਸਕਦੀ। ਪ੍ਰੋਸੈਸਿੰਗ 'ਚ ਦੇਰੀ ਨਾ ਸਿਰਫ ਬਿਨੈਕਾਰਾਂ ਨੂੰ, ਸਗੋਂ ਉਹਨਾਂ ਕੈਨੇਡੀਅਨਜ਼ ਰੁਜ਼ਗਾਰਦਾਤਿਆਂ ਨੂੰ ਵੀ ਪ੍ਰਭਾਵਿਤ ਕਰਦੀ ਹੈ ਜੋ ਲੇਬਰ ਦੀਆਂ ਸ਼ਰਤਾਂ ਨੂੰ ਜਾਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਇਮੀਗ੍ਰੇਸ਼ਨ ਤੇ ਨਿਰਭਰ ਕਰਦੇ ਨੇ। workpermit ਐਕਸਟੈਂਸ਼ਨ ਤੇ ਪੱਕੀ ਰਿਹਾਇਸ਼ ਦੀ ਮਨਜ਼ੂਰੀ 'ਚ ਦੇਰੀ ਕਾਰਨ ਕੰਮਕਾਜ ਦੀ ਯੋਜਨਾਬੰਦੀ 'ਚ ਵਿਘਨ ਪੈਂਦਾ ਹੈ। backlog ਕਾਰਨ ਹੋਣ ਵਾਲੀ ਦੇਰੀ ਤੋਂ ਬਚਣ ਲਈ ਚੰਗੀ ਤਰ੍ਹਾਂ ਤਿਆਰ ਕੀਤੀਆਂ ਅਰਜ਼ੀਆਂ ਹੀ ਸਭ ਤੋਂ ਮਜ਼ਬੂਤ ਬਚਾਅ ਨੇ। ਜਿਵੇਂ-ਜਿਵੇਂ backlog ਵਧ ਰਿਹਾ ਹੈ, ਮਾਮੂਲੀ ਗਲਤੀਆਂ ਕਾਰਨ ਵੀ ਮਹੀਨਿਆਂ ਦੀ ਵਾਧੂ ਉਡੀਕ ਕਰਨੀ ਪੈ ਸਕਦੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ backlog ਅਜਿਹੇ ਸਮੇਂ 'ਚ ਵਧ ਰਹੇ ਨੇ ਜਦੋਂ ਸਟਾਫ ਘਟ ਰਿਹਾ ਹੈ, ਇਸ ਲਈ ਬਿਨੈਕਾਰਾਂ ਨੂੰ ਆਪਣੀਆਂ ਫਾਈਲਾਂ ਬਹੁਤ ਹੀ ਸੋਚ ਸਮਝ ਕੇ ਲਗਾਉਣੀਆਂ ਚਾਹੀਦੀਆਂ ਨੇ।
ਕੈਨੇਡਾ ਦੇ ਹਾਈ ਕਮਿਸ਼ਨਰ ਅੰਬੈਸਡਰ ਕ੍ਰਿਸਟੋਫਰ ਕੂਟਰ ਦੀ ਅਗਵਾਈ ਹੇਠ 24 ਪ੍ਰਮੁੱਖ ਕੈਨੇਡੀਅਨ ਯੂਨੀਵਰਸਿਟੀਆਂ ਦੇ ਅਕਾਦਮਿਕ ਨੇਤਾਵਾਂ ਦੇ ਇੱਕ ਵਫਦ ਨੇ ਭਾਰਤ ਦੇ ਸਿੱਖਿਆ ਮੰਤਰੀ ਧਰਮੇਂਦਰ ਪ੍ਰਧਾਨ ਨਾਲ ਮੁਲਾਕਾਤ ਕੀਤੀ। ਇਸ ਮੀਟਿੰਗ ਦਾ ਉਦੇਸ਼ ਭਾਰਤੀ ਉੱਚ ਸਿੱਖਿਆ ਸੰਸਥਾਵਾਂ ਨਾਲ ਅਕਾਦਮਿਕ ਤੇ ਖੋਜ ਰੁਝੇਵਿਆਂ ਨੂੰ ਡੂੰਘਾ ਕਰਨਾ ਅਤੇ ਉੱਚ ਸਿੱਖਿਆ 'ਚ ਭਾਰਤ ਕੈਨੇਡਾ ਸਹਿਯੋਗ ਨੂੰ ਹੋਰ ਮਜ਼ਬੂਤ ਕਰਨਾ ਸੀ। ਪ੍ਰਧਾਨ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਜਾਣਕਾਰੀ ਅਨੁਸਾਰ ਕੈਨੇਡੀਅਨ ਯੂਨੀਵਰਸਿਟੀਆਂ ਅੰਤਰਰਾਸ਼ਟਰੀ ਕੈਂਪਸ ਸਥਾਪਿਤ ਕਰਨ, ਅਕਾਦਮਿਕ, ਖੋਜ ਅਤੇ ਨਵੀਨਤਾ ਦੀਆਂ ਸਮਰੱਥਾਵਾਂ ਨੂੰ ਮਜ਼ਬੂਤ ਕਰਨ, ਪ੍ਰਤਿਭਾ ਵਿਕਾਸ ਅਤੇ ਭਵਿੱਖ ਲਈ ਕਾਰਜਬਲ ਤਿਆਰ ਕਰਨ ਦੇ ਨਾਲ-ਨਾਲ ਲੰਬੇ ਸਮੇਂ ਦੇ ਵਿੱਦਿਅਕ ਏਜੰਡੇ ਨੂੰ ਅੱਗੇ ਵਧਾਉਣ ਲਈ ਨਵੇਂ ਮਾਡਲ ਤਿਆਰ ਕਰਨ ਦੀਆਂ ਇੱਛੁਕ ਨੇ। ਦਸੰਬਰ 2025 'ਚ ਸੰਸਦ ਦੇ ਸਰਦ ਰੁੱਤ ਸੈਸ਼ਨ ਦੌਰਾਨ ਵਿਦੇਸ਼ ਮੰਤਰਾਲੇ ਦੁਆਰਾ ਸਾਂਝੇ ਕੀਤੇ ਗਏ ਅੰਕੜਿਆਂ ਅਨੁਸਾਰ ਕੈਨੇਡਾ 'ਚ 4,27,085 ਭਾਰਤੀ ਵਿਦਿਆਰਥੀ ਨੇ। ਇਸ ਸੰਖਿਆ 'ਚ ਸਕੂਲਾਂ ਤੇ ਯੂਨੀਵਰਸਿਟੀਆਂ ਦੋਵਾਂ 'ਚ ਪੜ੍ਹਨ ਵਾਲੇ ਵਿਦਿਆਰਥੀ ਸ਼ਾਮਲ ਨੇ। ਨੀਤੀ ਆਯੋਗ ਦੀ ਰਿਪੋਰਟ ਅਨੁਸਾਰ 2024 'ਚ ਕੈਨੇਡਾ ਭਾਰਤੀ ਵਿਦਿਆਰਥੀਆਂ ਲਈ ਸਭ ਤੋਂ ਪਸੰਦੀਦਾ ਦੇਸ਼ ਰਿਹਾ। ਇਸ ਤੋਂ ਬਾਅਦ ਅਮਰੀਕਾ, ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਤੇ ਜਰਮਨੀ ਦਾ ਨੰਬਰ ਆਉਂਦਾ ਹੈ। Immigration, Refugees and Citizenship Canada ਦੇ ਅਧਿਕਾਰਤ ਅੰਕੜਿਆਂ ਅਨੁਸਾਰ 2024 ਦੇ ਮੁਕਾਬਲੇ 2025 'ਚ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ 'ਚ ਲਗਭਗ 60% ਦੀ ਗਿਰਾਵਟ ਦਰਜ ਕੀਤੀ ਗਈ। ਇੱਕ ਸਾਲ ਦੇ ਅੰਦਰ ਨਵੇਂ ਆਉਣ ਵਾਲੇ ਵਿਦਿਆਰਥੀਆਂ ਦੀ ਗਿਣਤੀ 'ਚ ਲਗਭਗ 1.32 ਲੱਖ ਦੀ ਕਮੀ ਆਈ, ਜੋ ਕਿ 2023 ਦੇ ਅਖੀਰ ਤੋਂ ਲਾਗੂ ਕੀਤੇ ਗਏ ਸਖਤ ਸੁਧਾਰਾਂ ਦਾ ਨਤੀਜਾ ਹੈ। 2024 ਦੇ ਸ਼ੁਰੂ 'ਚ ਕੈਨੇਡਾ ਸਰਕਾਰ ਨੇ ਰਿਹਾਇਸ਼ ਅਤੇ ਬੁਨਿਆਦੀ ਢਾਂਚੇ ਦੇ ਦਬਾਅ ਨੂੰ ਘਟਾਉਣ ਲਈ ਸਾਲਾਨਾ 3,60,000 ਸਟੱਡੀ ਪਰਮਿਟਸ ਦੀ ਸੀਮਾ ਨਿਰਧਾਰਤ ਕੀਤੀ ਸੀ। 2025 'ਚ ਇਸ ਸੀਮਾ 'ਚ ਵੀ 10% ਦੀ ਹੋਰ ਕਟੌਤੀ ਕੀਤੀ ਗਈ। ਧੋਖਾਧੜੀ ਨੂੰ ਰੋਕਣ ਲਈ ਹਰੇਕ ਸਵੀਕ੍ਰਿਤੀ ਪੱਤਰ ਦੀ ਅਧਿਕਾਰਤ ਪ੍ਰਕਿਰਿਆ ਰਾਹੀਂ ਪੁਸ਼ਟੀ ਕਰਨਾ ਲਾਜ਼ਮੀ ਕਰ ਦਿੱਤਾ ਗਿਆ। ਕੈਨੇਡਾ 'ਚ ਵੱਧਦੀ ਮਹਿੰਗਾਈ ਕਾਰਨ ਵਿਦਿਆਰਥੀਆਂ ਲਈ ਵਿੱਤੀ ਲੋੜਾਂ ਦੇ ਫੰਡ ਵਿੱਚ ਵਾਧਾ ਕੀਤਾ ਗਿਆ। ਸਰਕਾਰ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਦਾ ਉਦੇਸ਼ ਅਸਲ ਪ੍ਰਤਿਭਾ ਨੂੰ ਰੋਕਣਾ ਨਹੀਂ, ਸਗੋਂ immigration ਨੂੰ ਟਿਕਾਊ ਤੇ ਲੇਬਰ ਮਾਰਕੀਟ ਦੀਆਂ ਲੋੜਾਂ ਅਨੁਸਾਰ ਬਣਾਉਣਾ ਹੈ। ਕੈਨੇਡਾ ਦੀ ਫੈਡਰਲ ਸਰਕਾਰ ਨੇ ਕਿਊਬਾ ਲਈ ਟਰੈਵਲ ਐਡਵਾਈਜ਼ਰੀ ਅਪਡੇਟ ਕੀਤੀ ਹੈ। ਇਸ ਵਿੱਚ ਕੈਨੇਡੀਅਨਜ਼ ਨੂੰ ਉੱਚ ਪੱਧਰੀ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਕਿਊਬਾ ਸਰਦੀਆਂ ਦੌਰਾਨ ਕੈਨੇਡੀਅਨ ਯਾਤਰੀਆਂ ਦੀਆਂ ਮਨਪਸੰਦ ਥਾਵਾਂ 'ਚੋਂ ਇੱਕ ਹੈ। ਸਰਕਾਰ ਦੀ ਐਡਵਾਈਜ਼ਰੀ 'ਚ ਕਿਹਾ ਗਿਆ ਹੈ ਕਿ ਬਿਜਲੀ, ਫਿਊਲ ਅਤੇ ਖਾਣ-ਪੀਣ ਸਮੇਤ ਬੁਨਿਆਦੀ ਜ਼ਰੂਰਤਾਂ ਦੀ ਵੱਧ ਰਹੀ ਘਾਟ ਦਾ ਅਸਰ ਰਿਜ਼ੋਰਟਸ ਤੇ ਵੀ ਪੈ ਸਕਦਾ ਹੈ। ਐਡਵਾਈਜ਼ਰੀ ਅਨੁਸਾਰ ਕਿਊਬਾ 'ਚ ਬਿਜਲੀ, ਫਿਊਲ ਅਤੇ ਖਾਣਾ, ਪਾਣੀ ਤੇ ਦਵਾਈਆਂ ਵਰਗੀਆਂ ਚੀਜ਼ਾਂ ਦੀ ਕਮੀ ਵੱਧ ਰਹੀ ਹੈ। ਇਸ ਲਈ ਉੱਥੇ ਉੱਚ ਪੱਧਰੀ ਸਾਵਧਾਨੀ ਵਰਤੀ ਜਾਵੇ। ਹਾਲਾਤ ਅੰਦਾਜ਼ੇ ਤੋਂ ਪਰੇ ਨੇ ਤੇ ਹੋਰ ਵਿਗੜ ਸਕਦੇ ਨੇ, ਜਿਸ ਨਾਲ ਉਡਾਣਾਂ 'ਚ ਵਿਘਨ ਪੈ ਸਕਦਾ ਹੈ। ਐਡਵਾਈਜ਼ਰੀ ਮੁਤਾਬਕ ਕਿਊਬਾ ਆਪਣੀ ਬਿਜਲੀ ਪ੍ਰਣਾਲੀ ਤੇ ਦਬਾਅ ਘਟਾਉਣ ਲਈ ਹਰ ਰੋਜ਼ ਲੰਬੇ ਸਮੇਂ ਦੀਆਂ ਯੋਜਨਾਬੱਧ ਬਿਜਲੀ ਕਟੌਤੀਆਂ ਕਰਦਾ ਹੈ। ਇਸ ਤੋਂ ਇਲਾਵਾ ਅਚਾਨਕ ਬਿਜਲੀ ਬੰਦ ਹੋਣ ਦੀਆਂ ਘਟਨਾਵਾਂ ਵੀ ਹੁੰਦੀਆਂ ਨੇ, ਜੋ 24 ਘੰਟਿਆਂ ਤੋਂ ਵੱਧ ਸਮੇਂ ਤੱਕ ਚੱਲ ਸਕਦੀਆਂ ਨੇ। ਹਾਲਾਂਕਿ ਵੱਡੇ ਹੋਟਲ ਅਤੇ ਰਿਜ਼ੋਰਟ ਆਮ ਤੌਰ ਤੇ ਜਨਰੇਟਰ ਵਰਤਦੇ ਨੇ, ਪਰ ਫਿਊਲ ਦੀ ਘਾਟ ਕਾਰਨ ਭੋਜਨ, ਪਾਣੀ ਅਤੇ ਗਰਮ ਪਾਣੀ ਵਰਗੀਆਂ ਸਹੂਲਤਾਂ ਪ੍ਰਭਾਵਿਤ ਹੋ ਸਕਦੀਆਂ ਨੇ। ਸਰਕਾਰ ਨੇ ਐਡਵਾਈਜ਼ਰੀ 'ਚ ਇਹ ਵੀ ਕਿਹਾ ਹੈ ਕਿ ਫਿਊਲ ਦੀ ਕਮੀ ਕਾਰਨ ਟਾਪੂ ਦੇਸ਼ ਤੇ ਯਾਤਰਾ ਕਰਨੀ ਬਹੁਤ ਮੁਸ਼ਕਲ ਹੋ ਗਈ ਹੈ ਤੇ ਟੈਕਸੀਆਂ ਸਮੇਤ ਸਰਕਾਰੀ ਆਵਾਜਾਈ ਪ੍ਰਭਾਵਿਤ ਹੈ। ਗੈਸ ਸਟੇਸ਼ਨਾਂ ਤੇ ਅਕਸਰ ਲੰਬੀਆਂ ਕਤਾਰਾਂ ਲੱਗਦੀਆਂ ਨੇ, ਜਿਨ੍ਹਾਂ ਕਾਰਨ ਕਈ ਵਾਰੀ ਝੜਪਾਂ ਵੀ ਹੋ ਜਾਂਦੀਆਂ ਨੇ। ਕੈਨੇਡੀਅਨ ਮੀਡੀਆ ਨੇ ਕਿਊਬਾ ਜਾਣ ਵਾਲੀਆਂ ਕਈ ਏਅਰਲਾਈਨਜ਼ ਤੇ ਟਰੈਵਲ ਕੰਪਨੀਆਂ ਨਾਲ ਸੰਪਰਕ ਕੀਤਾ, ਪਰ ਹੁਣ ਤੱਕ ਸਿਰਫ ਫਲਾਈਟ ਸੈਂਟਰ ਨੇ ਜਵਾਬ ਦਿੱਤਾ ਹੈ। ਫਲਾਈਟ ਸੈਂਟਰ ਕੈਨੇਡਾ ਦੀ ਕਾਰਜਕਾਰੀ ਵਾਈਸ ਪ੍ਰੈਜ਼ੀਡੈਂਟ ਅਨੀਤਾ ਐਮਿਲੀਓ ਨੇ ਕਿਹਾ ਹੈ ਕਿ ਕਿਊਬਾ ਬਾਰੇ ਲੋਕਾਂ ਦੀ ਪ੍ਰਤੀਕਿਰਿਆ ਇੱਕੋ ਜਿਹੀ ਨਹੀਂ ਹੈ। ਕਈ ਕੈਨੇਡੀਅਨ, ਖਾਸ ਕਰਕੇ ਉਹ ਜੋ ਪਹਿਲਾਂ ਕਿਊਬਾ ਜਾ ਚੁੱਕੇ ਨੇ, ਅਜੇ ਵੀ ਉੱਥੇ ਜਾਣ ਦੀ ਬੁਕਿੰਗ ਕਰਵਾ ਰਹੇ ਨੇ, ਹਾਲਾਂਕਿ ਪਹਿਲਾਂ ਨਾਲੋਂ ਹੁਣ ਵਧੇਰੇ ਝਿਜਕ ਵੀ ਵੇਖੀ ਜਾ ਰਹੀ ਹੈ, ਜਿੱਥੇ ਕੁਝ ਯਾਤਰੀ ਹੋਰ ਸਵਾਲ ਪੁੱਛ ਰਹੇ ਨੇ, ਯਾਤਰਾ ਪਲਾਨ ਅੱਗੇ ਪਾ ਰਹੇ ਨੇ ਜਾਂ ਸਰਕਾਰੀ ਟਰੈਵਲ ਐਡਵਾਈਜ਼ਰੀ ਦੇ ਮੱਦੇਨਜ਼ਰ ਆਪਣੀਆਂ ਯੋਜਨਾਵਾਂ ਤੇ ਮੁੜ ਵਿਚਾਰ ਕਰ ਰਹੇ ਨੇ। ਕੈਨੇਡਾ 'ਚ ਪੰਜਾਬੀ ਕਾਰੋਬਾਰੀਆਂ ਤੇ ਗੋਲੀਆਂ ਚਲਾਉਂਦੇ ਕਾਬੂ ਕੀਤੇ ਸ਼ੱਕੀਆਂ ਵੱਲੋਂ ਅਸਾਇਲਮ ਦੇ ਦਾਅਵਿਆਂ ਨੂੰ ਹਾਸੋਹੀਣਾ ਕਰਾਰ ਦਿੰਦਿਆਂ britiscolumbia ਦੇ ਪ੍ਰੀਮੀਅਰ ਡੇਵਿਡ ਏਬੀ ਨੇ immigration ਤੇ ਡੈਪੋਰਟੇਸ਼ਨ ਦੁਆਲੇ ਕੇਂਦਰਿਤ ਕਾਨੂੰਨਾਂ 'ਚ ਤਬਦੀਲੀ ਦਾ ਸੱਦਾ ਦਿੱਤਾ ਹੈ। ਡੇਵਿਡ ਏਬੀ ਨੇ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਕਿ ਸਿੱਧੇ ਤੌਰ ਤੇ ਡਿਪੋਰਟ ਕੀਤੇ ਜਾਣ ਦੀ ਬਜਾਏ ਗੈਰ ਸਮਾਜੀ ਅਨਸਰ ਕੈਨੇਡਾ 'ਚ ਪਨਾਹ ਮੰਗ ਰਹੇ ਨੇ, ਪਰ immigration ਤੇ ਰਿਫਿਊਜੀ ਬੋਰਡ ਵਾਲਿਆਂ ਦਾ ਸ਼ੁਕਰੀਆ ਕਰਨਾ ਬਣਦਾ ਹੈ ਕਿ ਅਜਿਹੇ ਦਾਅਵਿਆਂ ਦਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਐਕਸਟੋਰਸ਼ਨ ਦੇ ਸੰਕਟ ਦੌਰਾਨ ਗ੍ਰਿਫਤਾਰ ਕੀਤੇ ਜਾ ਰਹੇ ਸ਼ੱਕੀਆਂ ਦੀ ਪਛਾਣ ਤਾਂ ਜ਼ਾਹਰ ਕੀਤੀ ਜਾ ਰਹੀ ਹੈ, ਪਰ ਕੈਨੇਡਾ ਬਾਰਡਰ ਸਰਵਿਸਿਜ਼ ਵਾਲੇ ਡਿਪੋਰਟ ਕੀਤੇ ਜਾ ਰਹੇ ਸ਼ੱਕੀਆਂ ਦੀ ਪਛਾਣ ਜਨਤਕ ਨਹੀਂ ਕਰ ਰਹੇ। ਅਜਿਹਾ ਨਾ ਕਰਨ ਪਿੱਛੇ ਦੱਸਿਆ ਜਾ ਰਿਹਾ ਕਾਰਨ ਵੀ ਸਮਝ ਤੋਂ ਬਾਹਰ ਹੈ। ਦੂਜੇ ਪਾਸੇ britiscolumbia ਸਰਕਾਰ ਵੱਲੋਂ RCMP ਦੇ ਸਾਬਕਾ ਅਫਸਰ ਪੌਲ ਡਡਵਾਲ ਨੂੰ ਐਕਸਟੋਰਸ਼ਨ ਦੇ ਮਸਲੇ ਤੇ ਬਣੇ ਕਮਿਊਨਿਟੀ ਐਡਵਾਈਜ਼ਰੀ ਗਰੁੱਪ ਦਾ ਮੁਖੀ ਨਿਯੁਕਤ ਕੀਤਾ ਗਿਆ ਹੈ। ਪ੍ਰੀਮੀਅਰ ਡੇਵਿਡ ਏਬੀ ਨੇ ਨਿਯੁਕਤੀ ਦਾ ਐਲਾਨ ਕਰਦਿਆਂ ਕਿਹਾ ਕਿ ਅਸੀਂ ਵੱਡੇ ਸੰਕਟ ਚੋਂ ਲੰਘ ਰਹੇ ਹਾਂ, ਕਿਉਂਕਿ ਅਪਰਾਧੀ ਸਾਡੇ ਕਾਰੋਬਾਰੀਆਂ ਤੋਂ ਮੋਟੀਆਂ ਰਕਮਾਂ ਮੰਗ ਰਹੇ ਨੇ ਤੇ ਘਰਾਂ ਉੱਤੇ ਗੋਲੀਆਂ ਚਲਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਭਾਵੇਂ ਕੋਈ ਪੀੜਤ ਹੈ ਜਾਂ ਕਿਸੇ ਪੀੜਤ ਨੂੰ ਜਾਣਦਾ ਹੈ, ਗੋਲੀਆਂ ਦੀ ਆਵਾਜ਼ ਹਰ ਇੱਕ ਦੇ ਮਨ 'ਚ ਖੌਫ ਪੈਦਾ ਕਰ ਦਿੰਦੀ ਹੈ। ਤਿੰਨ ਬੱਚਿਆਂ ਦਾ ਪਿਓ ਹੋਣ ਦੇ ਨਾਤੇ ਮੈਂ ਚੰਗੀ ਤਰ੍ਹਾਂ ਸਮਝਦਾ ਹਾਂ ਕਿ ਹਰ ਪਰਿਵਾਰ ਵਾਸਤੇ ਸੁਰੱਖਿਅਤ ਮਾਹੌਲ ਲਾਜ਼ਮੀ ਹੈ। ਪ੍ਰੀਮੀਅਰ ਨੇ ਦੱਸਿਆ ਕਿ ਪੌਲ ਡਡਵਾਲ ਹੁਣ ਕਮਿਊਨਿਟੀ ਗਰੁੱਪ ਦੀ ਅਗਵਾਈ ਕਰਨਗੇ। ਬਤੌਰ ਪੁਲਿਸ ਅਫਸਰ ਉਹਨਾਂ ਦਾ ਤਜਰਬਾ ਫਾਇਦੇਮੰਦ ਸਾਬਤ ਹੋਵੇਗਾ। ਪੌਲ ਡਡਵਾਲ ਜੁਰਮ ਦਾ ਟਾਕਰਾ ਕਰਨਾ ਬਖੂਬੀ ਜਾਣਦੇ ਨੇ। BC ਦੇ ਲੋਕ ਸੁਰੱਖਿਆ ਮੰਤਰੀ ਨੀਨਾ ਕਰੀਗਰ ਨੇ ਪ੍ਰੀਮੀਅਰ ਦੇ ਬਿਆਨ ਨਾਲ ਸਹਿਮਤੀ ਜ਼ਾਹਰ ਕਰਦਿਆਂ ਕਿਹਾ ਕਿ surrey ਜਾਂ ਹੋਰਨਾਂ ਸ਼ਹਿਰਾਂ 'ਚ ਐਕਸਟੋਰਸ਼ਨ ਦਾ ਨਿਸ਼ਾਨਾ ਬਣ ਰਹੇ ਲੋਕਾਂ ਦੀ ਸੁਰੱਖਿਆ ਸੂਬਾ ਸਰਕਾਰ ਦੀ ਮੁੱਖ ਤਰਜੀਹ ਹੈ। ਐਡਵਾਈਜ਼ਰੀ ਗਰੁੱਪ ਕਮਿਊਨਿਟੀ ਦੀਆਂ ਚਿੰਤਾਵਾਂ ਸੁਣੇਗਾ ਤੇ ਅਹਿਮ ਮਸਲਿਆਂ ਦੀ ਸ਼ਨਾਖਤ ਕਰਦਿਆਂ ਇਹਨਾਂ ਨੂੰ ਲਾਅ ਐਨਫੋਰਸਮੈਂਟ ਅਫਸਰਾਂ ਤੇ ਸੂਬਾ ਸਰਕਾਰ ਤੱਕ ਪਹੁੰਚਾਇਆ ਜਾਵੇਗਾ। ਇਸੇ ਦੌਰਾਨ surrey ਦੀ ਮੇਅਰ ਬ੍ਰੈਂਡਾ ਲੌਕ ਨੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਐਕਸਟੋਰਸ਼ਨ ਸੰਕਟ ਨਾਲ ਨਜਿੱਠਣ ਲਈ ਵਧੇਰੇ ਕਾਰਗਰ ਉਪਾਅ ਕੀਤੇ ਜਾਣ। ਉਹਨਾਂ ਕਿਹਾ ਕਿ surrey ਸ਼ਹਿਰ ਦੇ ਲੋਕਾਂ ਨੂੰ ਬੇਹੱਦ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਜਿਹੇ ਲੋਕਾਂ ਦੇ ਲਈ ਇਕਜੁੱਟਤਾ ਬੇਹੱਦ ਲਾਜ਼ਮੀ ਹੈ। ਇੱਥੇ ਦੱਸਣਾ ਬਣਦਾ ਹੈ ਕਿ RCMP ਦੇ ਕਮਿਸ਼ਨਰ ਮਾਈਕ ਡਹੀਮ ਜਲਦ ਹੀ surrey ਪੁਲਿਸ ਅਤੇ BC extortion task force ਦੇ ਮੁਖੀ ਨਾਲ ਮੀਟਿੰਗ ਕਰਨ ਦਾ ਐਲਾਨ ਕਰ ਚੁੱਕੇ ਨੇ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੀ ਹੈਰਾਨੀਕੁੰਨ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਮਕੈਨਿਕ ਨੂੰ ਨਸ਼ਾ ਤਸਕਰੀ ਕਰ ਰਹੇ ਬੈਗੇਜ ਹੈਂਡਲਰ ਬਾਰੇ ਪਤਾ ਲੱਗਦਾ ਹੈ ਅਤੇ ਉਹ ਸ਼ੱਕੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ। CTV news ਵੱਲੋਂ ਪੇਸ਼ ਹੈਰਾਨੀਕੁੰਨ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਬੈਗੇਜ ਹੈਂਡਲਰ ਲੁਕਣ ਦਾ ਯਤਨ ਕਰਦਾ ਹੈ, ਪਰ ਫਲੈਸ਼ ਲਾਈਟਸ ਲੈ ਕੇ ਉਸ ਦੀ ਭਾਲ ਕਰ ਰਹੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਫਸਰ ਪੁੱਜ ਜਾਂਦੇ ਨੇ। ਸ਼ੱਕੀ ਉੱਥੋਂ ਵੀ ਫਰਾਰ ਹੋਣ ਦਾ ਯਤਨ ਕਰਦਾ ਹੈ, ਪਰ ਅੜਿੱਕੇ ਆ ਜਾਂਦਾ ਹੈ। ਇਹ ਸਾਰੀ ਵੀਡੀਓ ਸਬੂਤ ਦੇ ਰੂਪ 'ਚ ਬਰੈਂਪਟਨ ਦੀ ਸੁਪੀਰੀਅਰ ਕੋਰਟ 'ਚ ਪੇਸ਼ ਕੀਤੀ ਗਈ ਤੇ ਬੈਗੇਜ ਹੈਂਡਲਰ ਦੀ ਸ਼ਨਾਖਤ 52 ਸਾਲ ਦੇ ਨਾਈਜਲ ਵੈਲਸ਼ ਵਜੋਂ ਕੀਤੀ ਗਈ ਹੈ, ਜਿਸ ਨੂੰ 9 ਸਾਲ ਕੈਦ ਦੀ ਸਜ਼ਾ ਸੁਣਾਈ ਗਈ। ਅਦਾਲਤ 'ਚ ਪੇਸ਼ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਬੈਗੇਜ ਹੈਂਡਲਰ ਰੋਜ਼ਾਨਾ ਵਾਂਗ ਅਕਤੂਬਰ 2021 'ਚ ਆਪਣਾ ਕੰਮ ਸ਼ੁਰੂ ਕਰਦਾ ਹੈ। ਜ਼ਿਆਦਾਤਰ ਹਵਾਈ ਅੱਡਿਆਂ ਦੀ ਤਰਜ਼ ਤੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਬੈਗੇਜ ਹੈਂਡਲਰ ਵੀ ਏਅਰਲਾਈਨਜ਼ ਦੇ ਮੁਲਾਜ਼ਮ ਹੁੰਦੇ ਨੇ ਜਾਂ ਠੇਕੇ ਤੇ ਭਰਤੀ ਕੀਤੇ ਜਾਂਦੇ ਨੇ। ਵੀਡੀਓ 'ਚ ਨਾਈਜਲ ਨੂੰ ਹਵਾਈ ਅੱਡੇ ਦੇ ਅਤਿ ਸੁਰੱਖਿਅਤ ਇਲਾਕੇ 'ਚੋਂ ਲੰਘਦਿਆਂ ਦੇਖਿਆ ਜਾ ਸਕਦਾ ਹੈ। ਫਿਰ ਉਹ ਹੋਰਨਾਂ ਨਾਲ ਰਲ ਕੇ ਜਮਾਇਕਾ ਤੋਂ ਆਏ ਸਨਵਿੰਗ ਦੇ ਜਹਾਜ਼ 'ਚੋਂ ਸਮਾਨ ਉਤਾਰਨ 'ਚ ਰੁੱਝ ਜਾਂਦਾ ਹੈ। ਅਦਾਲਤ 'ਚ ਮੁਕੱਦਮੇ ਦੀ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਸਾਰੇ ਜਣੇ ਚਲੇ ਗਏ, ਪਰ ਨਾਈਜਲ ਉੱਥੇ ਹੀ ਮੌਜੂਦ ਰਿਹਾ ਅਤੇ ਮਕੈਨਿਕ ਨੇ ਉਸ ਨੂੰ ਦੇਖਿਆ। ਉਸ ਨੂੰ ਬੈਕਪੈਕ ਨਾਲ ਜਹਾਜ਼ 'ਚੋਂ ਬਾਹਰ ਆਉਂਦੇ ਦੇਖਿਆ ਜਾ ਸਕਦਾ ਹੈ ਤੇ ਇਸੇ ਦੌਰਾਨ ਮਕੈਨਿਕ ਆਪਣੇ ਮੈਨੇਜਰ ਨੂੰ ਕਾਲ ਕਰ ਰਿਹਾ ਸੀ। ਅਗਲੀ ਵੀਡੀਓ 'ਚ ਮਕੈਨਿਕ ਨੂੰ ਉਸ ਦਾ ਪਿੱਛਾ ਕਰਦਿਆਂ ਦੇਖਿਆ ਜਾ ਸਕਦਾ ਹੈ, ਪਰ ਉਹ ਮਕੈਨਿਕ ਦੇ ਹੱਥ ਨਹੀਂ ਆਉਂਦਾ। ਇਸੇ ਦੌਰਾਨ ਉਹ ਨਸ਼ਿਆਂ ਵਾਲਾ ਬੈਗ ਸੁੱਟ ਦਿੰਦਾ ਹੈ ਜੋ ਉਸ ਨੇ ਹਵਾਈ ਜਹਾਜ਼ 'ਚੋਂ ਉਤਾਰਿਆ ਸੀ। ਬੈਗ 'ਚ ਕੁਝ ਸੈੱਲਫੋਨ ਤੇ 1 ਕਿਲੋ ਕੋਕੀਨ ਤੋਂ ਇਲਾਵਾ 780 ਗ੍ਰਾਮ ਭੰਗ ਮੌਜੂਦ ਸੀ, ਜਿਨ੍ਹਾਂ ਦੀ ਕੁੱਲ ਕੀਮਤ 10 ਲੱਖ ਡਾਲਰ ਮੰਨੀ ਗਈ। CBSA ਵਾਲਿਆਂ ਨੇ ਟਰਮੀਨਲ 3 ਦੀ ਤਲਾਸ਼ੀ ਆਰੰਭ ਦਿੱਤੀ ਤੇ ਕਿਸੇ ਜਗ੍ਹਾ ਲੁਕੇ ਵੈਲਸ਼ ਨੇ ਫਰਾਰ ਹੋਣ ਦਾ ਯਤਨ ਕੀਤਾ, ਪਰ ਕਾਬੂ ਆ ਗਿਆ। ਅਦਾਲਤ 'ਚ ਵੈਲਸ਼ ਨੇ ਦਾਅਵਾ ਕੀਤਾ ਕਿ ਉਸ ਨੇ ਕੋਈ ਬੈਗ ਨਹੀਂ ਸੀ ਚੁੱਕਿਆ ਹੋਇਆ ਤੇ ਏਅਰਪੋਰਟ ਆਈਡੀ ਗੁੰਮ ਹੋਣ ਕਾਰਨ ਕਰਕੇ ਲੁਕਿਆ ਹੋਇਆ ਸੀ। ਉਸ ਨੂੰ ਡਰ ਸੀ ਕਿ ਬਗੈਰ ਆਈਡੀ ਤੋਂ ਵੱਡੀ ਸਮੱਸਿਆ ਪੈਦਾ ਹੋ ਸਕਦੀ ਹੈ। ਇਸ ਦੇ ਜਵਾਬ 'ਚ ਸਰਕਾਰੀ ਵਕੀਲਾਂ ਨੇ ਸਬੂਤ ਪੇਸ਼ ਕਰਦਿਆਂ ਕਿਹਾ ਕਿ ਬੈਗ 'ਚੋਂ ਮਿਲੇ ਫੋਨ 'ਚ ਵੈਲਸ਼ ਦਾ ਈਮੇਲ ਪਤਾ ਲਿਖਿਆ ਹੋਇਆ ਸੀ। ਦੂਜੇ ਪਾਸੇ ਟੋਰਾਂਟੋ ਦੇ ਸਾਬਕਾ ਡਿਟੈਕਟਿਵ ਮਾਰਕ ਮੈਡਲਸਨ ਦਾ ਕਹਿਣਾ ਸੀ ਕਿ ਵੈਲਸ਼ ਦੀਆਂ ਹਰਕਤਾਂ ਤੋਂ ਉਹ ਘਬਰਾਇਆ ਹੋਇਆ ਨਜ਼ਰ ਆਇਆ। ਉਹ ਲੁਕਣਾ ਚਾਹੁੰਦਾ ਸੀ, ਜਦਕਿ ਬਦਕਿਸਮਤੀ ਨਾਲ ਹਵਾਈ ਅੱਡੇ ਦੇ ਇਸ ਇਲਾਕੇ 'ਚ ਅਜਿਹੀ ਕੋਈ ਜਗ੍ਹਾ ਨਹੀਂ ਹੁੰਦੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਕਈ ਬੈਗੇਜ ਹੈਂਡਲਰ ਰੰਗੇ ਹੱਥੀਂ ਫੜੇ ਜਾ ਚੁੱਕੇ ਨੇ। ਮਿਸਾਲ ਵਜੋਂ ਪਿਛਲੇ ਸਾਲ RCMP ਵੱਲੋਂ ਦੋ ਬੈਗੇਜ ਹੈਂਡਲਰ ਕਾਬੂ ਕੀਤੇ ਗਏ, ਜੋ 1.5 ਲੱਖ ਡਾਲਰ ਦਾ ਨਸ਼ਾ ਇੱਧਰ-ਉੱਧਰ ਕਰਨ ਦੇ ਰੌਂ 'ਚ ਸਨ। ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਲਿਬਰਲ ਤੇ ਕੰਜ਼ਰਵੇਟਿਵ ਪਾਰਟੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਦੇਸ਼ ਸਾਹਮਣੇ ਖੜ੍ਹੀਆਂ ਗੰਭੀਰ ਚੁਣੌਤੀਆਂ ਦਾ ਮੁਕਾਬਲਾ ਇਕੱਠੇ ਹੋ ਕੇ ਕਰਨ। ਉਹਨਾਂ ਕਿਹਾ ਕਿ ਇਸ ਵੇਲੇ ਕੈਨੇਡਾ ਦੀ ਖੁਦਮੁਖਤਿਆਰੀ ਨੂੰ ਦੋ ਵੱਡੇ ਖਤਰੇ ਦਰਪੇਸ਼ ਨੇ, ਇੱਕ ਸਾਮਰਾਜੀ ਸੋਚ ਵਾਲਾ ਅਮਰੀਕੀ ਰਾਸ਼ਟਰਪਤੀ ਤੇ ਦੂਸਰਾ ਅਲਬਰਟਾ ਤੇ ਕਿਊਬਿਕ 'ਚ ਉੱਭਰ ਰਹੀਆਂ ਵੱਖਵਾਦੀ ਲਹਿਰਾਂ। ਪਾਰਲੀਮੈਂਟ ਹਿੱਲ ਤੇ ਆਪਣਾ ਅਧਿਕਾਰਤ ਪ੍ਰਧਾਨ ਮੰਤਰੀ ਪੋਰਟਰੇਟ ਲਗਾਏ ਜਾਣ ਦੇ ਮੌਕੇ ਤੇ ਹਾਰਪਰ ਨੇ ਕਿਹਾ ਕਿ ਭਾਵੇਂ ਦੋਵਾਂ ਵੱਡੀਆਂ ਪਾਰਟੀਆਂ 'ਚ ਕੁਝ ਨੀਤੀਆਂ ਨੂੰ ਲੈ ਕੇ ਅੰਤਰ ਹੋ ਸਕਦੇ ਨੇ, ਪਰ ਦੇਸ਼ ਨੂੰ ਇਕਜੁੱਟ ਰੱਖਣਾ ਸਭ ਤੋਂ ਵੱਡੀ ਤਰਜੀਹ ਹੋਣੀ ਚਾਹੀਦੀ ਹੈ। ਇਹਨਾਂ ਖਤਰਨਾਕ ਸਮਿਆਂ 'ਚ ਦੋਵੇਂ ਪਾਰਟੀਆਂ ਨੂੰ ਬਾਹਰੀ ਤਾਕਤਾਂ ਜੋ ਸਾਡੀ ਆਜ਼ਾਦੀ ਲਈ ਖਤਰਾ ਨੇ ਅਤੇ ਅੰਦਰੂਨੀ ਨੀਤੀਆਂ ਜੋ ਦੇਸ਼ ਦੀ ਏਕਤਾ ਨੂੰ ਕਮਜ਼ੋਰ ਕਰਦੀਆਂ ਨੇ ਦੇ ਖਿਲਾਫ ਇਕੱਠੇ ਖੜ੍ਹੇ ਹੋਣਾ ਚਾਹੀਦਾ ਹੈ। ਹਾਰਪਰ ਨੇ ਕਿਹਾ ਕਿ ਸਾਨੂੰ ਕੈਨੇਡਾ ਨੂੰ ਸੰਭਾਲਣਾ ਹੋਵੇਗਾ। ਇਹ ਦੇਸ਼ ਸਾਨੂੰ ਕਿਸਮਤ ਵੱਲੋਂ ਮਿਲਿਆ ਏ। ਸਾਡੇ ਪੂਰਵਜਾਂ ਨੇ ਇਸ ਨੂੰ ਸੰਭਾਲਿਆ ਅਤੇ ਹੁਣ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਨੂੰ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਬਚਾ ਕੇ ਰੱਖੀਏ। ਸਾਨੂੰ ਦੇਸ਼ ਦੀ ਆਜ਼ਾਦੀ ਤੇ ਏਕਤਾ ਬਚਾਉਣ ਲਈ ਹਰ ਕੁਰਬਾਨੀ ਦੇਣੀ ਹੋਵੇਗੀ। ਇਸ ਮੌਕੇ ਮੌਜੂਦ ਪ੍ਰਧਾਨ ਮੰਤਰੀ markcarney ਨੇ ਵੀ ਆਪਣੇ ਭਾਸ਼ਣ 'ਚ ਹਾਰਪਰ ਦੀ ਤਾਰੀਫ ਕੀਤੀ। ਉਹਨਾਂ ਕਿਹਾ ਕਿ ਹਾਰਪਰ ਹਮੇਸ਼ਾ ਦੇਸ਼ ਦੇ ਵੱਖ-ਵੱਖ ਖੇਤਰਾਂ ਵਿਚਲੇ ਫਰਕ ਅਤੇ ਪਾੜਿਆਂ ਨੂੰ ਸਮਝਦੇ ਸਨ। ਕਾਰਨੀ ਨੇ ਦੱਸਿਆ ਕਿ ਹਾਰਪਰ ਦੇ ਸਮੇਂ ਦੌਰਾਨ ਕਿਊਬਿਕ 'ਚ ਆਜ਼ਾਦੀ ਲਈ ਰੈਫਰੈਂਡਮ ਦੀ ਹਮਾਇਤ ਕਈ ਦਹਾਕਿਆਂ 'ਚ ਸਭ ਤੋਂ ਘੱਟ ਰਹੀ ਸੀ ਅਤੇ ਪੱਛਮੀ ਕੈਨੇਡਾ ਦੀ ਨਾਰਾਜ਼ਗੀ ਵੀ ਵੱਡਾ ਮਸਲਾ ਨਹੀਂ ਸੀ। ਹਾਰਪਰ ਸਮਝਦੇ ਸਨ ਕਿ ਕੈਨੇਡਾ ਦੀ ਤਾਕਤ ਇਸ ਗੱਲ 'ਚ ਹੈ ਕਿ ਇਹ ਕਿੰਨਾ ਵੱਡਾ ਦੇਸ਼ ਹੋਣ ਦੇ ਬਾਵਜੂਦ ਇਕੱਠਾ ਰਹੇ। ਹਾਰਪਰ ਨੇ ਪੱਛਮੀ ਕੈਨੇਡਾ ਦੇ ਯੋਗਦਾਨ ਬਾਰੇ ਸਿੱਧੀ ਗੱਲ ਕੀਤੀ ਤੇ ਉਸ ਨੂੰ ਸਿਰਫ ਇੱਕ ਸੰਭਾਲੇ ਜਾਣ ਵਾਲੇ ਖੇਤਰ ਨਹੀਂ, ਸਗੋਂ ਦੇਸ਼ ਦੇ ਕੌਮੀ ਪ੍ਰੋਜੈਕਟਾਂ 'ਚ ਮੁੱਖ ਆਧਾਰ ਵਜੋਂ ਦੇਖਿਆ। ਕਾਰਨੀ ਨੇ 2008-2009 ਦੀ ਵਿਸ਼ਵ ਆਰਥਿਕ ਮੰਦੀ ਦੌਰਾਨ ਹਾਰਪਰ ਦੀ ਅਗਵਾਈ ਦੀ ਖਾਸ ਤੌਰ ਤੇ ਤਾਰੀਫ ਕੀਤੀ, ਜਦੋਂ ਕੈਨੇਡਾ ਨੇ ਹੋਰ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਇਹ ਸੰਕਟ ਕਾਫੀ ਹੱਦ ਤੱਕ ਚੰਗੀ ਤਰ੍ਹਾਂ ਸੰਭਾਲਿਆ ਸੀ। ਕਾਰਨੀ ਨੇ ਕਿਹਾ ਕਿ ਭਾਵੇਂ ਹਾਰਪਰ ਸੰਤੁਲਿਤ ਬਜਟਾਂ ਦੇ ਹੱਕ 'ਚ ਸਨ, ਪਰ ਆਰਥਿਕ ਸੰਕਟ ਦੌਰਾਨ ਉਹ ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਲਈ ਸਰਕਾਰੀ ਖਰਚ ਵਧਾਉਣ ਤੋਂ ਪਿੱਛੇ ਨਹੀਂ ਹਟੇ। ਇਸੇ ਦੌਰਾਨ ਹਾਰਪਰ ਨੇ markcarney ਨੂੰ ਬੈਂਕ ਆਫ ਕੈਨੇਡਾ the governor ਨਿਯੁਕਤ ਕੀਤਾ। ਕਾਰਨੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਦੀ ਹਾਰਪਰ ਨਾਲ ਗੱਲਬਾਤ ਹੋਈ ਹੈ ਤੇ ਸਾਬਕਾ ਪ੍ਰਧਾਨ ਮੰਤਰੀ ਵੱਲੋਂ ਦਿੱਤੀ ਸਲਾਹ ਉਹਨਾਂ ਲਈ ਬਹੁਤ ਕੀਮਤੀ ਰਹੀ ਹੈ। ਟੋਰਾਂਟੋ ਰੀਅਲ ਅਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਘਰਾਂ ਦੀਆਂ ਕੀਮਤਾਂ ਅਤੇ ਵਿਕਰੀ 'ਚ ਕਮਜ਼ੋਰੀ ਦਾ ਸਿਲਸਿਲਾ ਘੱਟੋ-ਘੱਟ ਇਸ ਸਾਲ ਦੇ ਪਹਿਲੇ ਅੱਧ ਤੱਕ ਜਾਰੀ ਰਹੇਗਾ। ਇਹ ਅਨੁਮਾਨ ਉਦੋਂ ਆਇਆ ਹੈ ਜਦੋਂ Toronto Regional Real Estate Board ਦੀ ਰਿਪੋਰਟ ਦੇ ਅਨੁਸਾਰ ਜਨਵਰੀ ਮਹੀਨੇ 'ਚ ਘਰਾਂ ਦੀ ਵਿਕਰੀ ਵਿੱਚ ਪਿਛਲੇ ਸਾਲ ਦੀ ਜਨਵਰੀ ਦੀ ਤੁਲਨਾ 'ਚ 19.3% ਕਮੀ ਦਰਜ ਹੋਈ। ਇਸੇ ਦੌਰਾਨ ਘਰ ਦੀ ਔਸਤ ਵਿਕਰੀ ਕੀਮਤ ਵੀ 6.5% ਘਟ ਗਈ, ਜਦਕਿ ਮਾਰਕੀਟ 'ਚ ਉਪਲਬਧ ਘਰਾਂ ਦੀ ਗਿਣਤੀ 8.1% ਵੱਧ ਦਰਜ ਹੋਈ। ਬੋਰਡ ਮੁਤਾਬਕ ਜਨਵਰੀ 'ਚ ਕੁੱਲ 3082 ਘਰ ਵੇਚੇ ਗਏ। ਇਸ ਮਹੀਨੇ ਘਰ ਦੀ ਔਸਤ ਕੀਮਤ $973,289 ਰਹੀ। ਬਾਜ਼ਾਰ 'ਚ 17,975 ਘਰ ਵਿਕਰੀ ਲਈ ਮੌਜੂਦ ਸਨ। ਬੋਰਡ ਦਾ ਕਹਿਣਾ ਹੈ ਕਿ ਮਾਰਕੀਟ 'ਚ ਘਰਾਂ ਦੀ ਵੱਧ ਸਪਲਾਈ ਕਾਰਨ 2026 ਦੇ ਪਹਿਲੇ ਅੱਧੇ ਹਿੱਸੇ 'ਚ ਔਸਤ ਕੀਮਤਾਂ ਹੋਰ ਘੱਟ ਰਹਿ ਸਕਦੀਆਂ ਨੇ। ਹਾਲਾਂਕਿ ਜੇ ਸਾਲ ਦੇ ਦੂਜੇ ਹਿੱਸੇ 'ਚ ਗਾਹਕਾਂ 'ਚ ਰੀਅਲ ਅਸਟੇਟ ਮਾਰਕੀਟ ਨੂੰ ਲੈ ਕੇ ਭਰੋਸਾ ਬਿਹਤਰ ਹੁੰਦਾ ਹੈ ਤਾਂ ਕੀਮਤਾਂ 'ਚ ਸਥਿਰਤਾ ਆ ਸਕਦੀ ਹੈ। Toronto Regional Real Estate Board ਦੇ ਪ੍ਰੈਜ਼ੀਡੈਂਟ ਡੈਨੀਅਲ ਸਟੀਨਫੈਲਡ ਨੇ ਕਿਹਾ ਹੈ ਕਿ ਆਰਥਿਕ ਅਨਿਸ਼ਚਿਤਤਾ ਕਾਰਨ ਲੋਕ ਹਾਲੇ ਵੀ ਲੰਬੇ ਸਮੇਂ ਵਾਲੇ ਮਾਰਗੇਜ ਭੁਗਤਾਨਾਂ ਲਈ ਪਾਬੰਦ ਹੋਣ ਤੋਂ ਝਿਜਕ ਰਹੇ ਨੇ। ਉਹਨਾਂ ਕਿਹਾ ਕਿ ਜੇ ਆਰਥਿਕ ਹਾਲਾਤ ਬਾਰੇ ਕੋਈ ਸਪਸ਼ਟਤਾ ਆਉਂਦੀ ਹੈ ਤਾਂ ਹੋਰ ਖਰੀਦਦਾਰ ਮਾਰਕੀਟ ਵੱਲ ਆ ਸਕਦੇ ਨੇ। ਬੋਰਡ ਵੱਲੋਂ ਜਾਰੀ ਕੀਤੇ ਗਏ ਇੱਕ ਸਰਵੇਖਣ ਮੁਤਾਬਕ ਗ੍ਰੇਟਰ ਟੋਰਾਂਟੋ ਏਰੀਆ 'ਚ 2026 ਲਈ ਘਰ ਖਰੀਦਣ ਦਾ ਇਰਾਦਾ ਰੱਖਣ ਵਾਲੇ ਲੋਕਾਂ ਦੀ ਹਿੱਸੇਦਾਰੀ ਪਿਛਲੇ ਸਾਲ ਦੇ ਮੁਕਾਬਲੇ 5% ਅੰਕ ਘਟ ਕੇ 22% ਤੇ ਰਹਿ ਗਈ ਹੈ। ਬਰੈਂਪਟਨ ਤੇ ਮਿਸੀਸਾਗਾ ਦੇ ਵੱਡੇ ਸ਼ਾਪਿੰਗ ਮਾਲਜ਼ ਦੇ ਵਿੱਚ ਡਾਕੇ ਮਾਰਨ ਵਾਲੇ 95 ਸ਼ੱਕੀਆਂ ਨੂੰ ਪੀਲ ਰੀਜਨਲ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਹਨਾਂ ਵਿੱਚੋਂ 77 ਪੇਸ਼ੇਵਰ ਅਪਰਾਧੀ ਨੇ। ਪੁਲਿਸ ਨੇ ਦੱਸਿਆ ਕਿ ਇੱਕ ਮਹੀਨੇ ਤੱਕ ਚਲਾਈ ਵਿਸ਼ੇਸ਼ ਮੁਹਿੰਮ ਦੌਰਾਨ ਗ੍ਰਿਫਤਾਰੀਆਂ ਕੀਤੀਆਂ ਗਈਆਂ। ਇਸ ਦੌਰਾਨ $82,000 ਦਾ ਲੁੱਟਿਆ ਸਮਾਨ ਵੀ ਬਰਾਮਦ ਹੋਇਆ। ਦੱਸ ਦਈਏ ਕਿ ਮਿਸੀਸਾਗਾ ਦੇ Square One shopping centre, Erin Mills town centre ਤੇ ਕ੍ਰੀਕਸਾਈਡ ਕ੍ਰਾਸਿੰਗ ਨੂੰ ਕਈ ਮੌਕਿਆਂ ਤੇ ਨਿਸ਼ਾਨਾ ਬਣਾਇਆ ਗਿਆ, ਜਦਕਿ ਬਰੈਂਪਟਨ ਦੇ ਬ੍ਰੈਮਲੀ ਸਿਟੀ ਸੈਂਟਰ ਤੇ ਓਰੀਅਨ ਬਿਜ਼ਨਸ ਪਾਰਕ 'ਚ ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆਈਆਂ। ਪੁਲਿਸ ਨੇ ਦੱਸਿਆ ਕਿ ਜ਼ਿਆਦਾਤਰ ਮਾਮਲਿਆਂ 'ਚ ਗਹਿਣਿਆਂ ਦੇ ਸਟੋਰ ਨਿਸ਼ਾਨਾ ਬਣੇ ਤੇ ਹਿੰਸਕ ਤਰੀਕੇ ਨਾਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਗ੍ਰਿਫਤਾਰ ਕੀਤੇ ਸ਼ੱਕੀਆਂ ਉੱਤੇ 248 ਦੋਸ਼ ਆਇਦ ਕੀਤੇ ਗਏ ਨੇ ਤੇ ਭਵਿੱਖ 'ਚ ਹੋਰ ਗ੍ਰਿਫਤਾਰੀਆਂ ਹੋਣ ਤੋਂ ਇਨਕਾਰ ਨਹੀਂ ਕੀਤਾ ਗਿਆ। ਵਾਰਦਾਤਾਂ ਦੇ ਮੱਦੇਨਜ਼ਰ ਸ਼ਾਪਿੰਗ ਮਾਲਜ਼ ਤੇ ਹੋਰ ਜਨਤਕ ਥਾਵਾਂ ਨੇੜੇ ਪੁਲਿਸ ਦੀ ਗਸ਼ਤ 'ਚ ਵਾਧਾ ਕੀਤਾ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਇਮੀਗ੍ਰੇਸ਼ਨ ਅਰਜ਼ੀਆਂ ਦਾ backlog ਵਧਿਆ, 300 ਹੋਰ ਫੈਡਰਲ ਨੌਕਰੀਆਂ ਖਤਮ ਕੀਤੇ ਜਾਣ ਦੀ ਯੋਜਨਾ। ਕੈਨੇਡੀਅਨ ਯੂਨੀਵਰਸਿਟੀਆਂ ਦਾ ਵਫਦ ਭਾਰਤੀ ਮੰਤਰੀ ਨੂੰ ਮਿਲਿਆ, ਭਾਰਤ-ਕੈਨੇਡਾ ਉੱਚ ਸਿੱਖਿਆ ਸਬੰਧਾਂ ਨੂੰ ਹੁਲਾਰਾ ਦੇਣ ਦੇ ਯਤਨ ਸ਼ੁਰੂ। ਕੈਨੇਡਾ ਨੇ ਕਿਊਬਾ ਲਈ ਟ੍ਰੈਵਲ ਐਡਵਾਈਜ਼ਰੀ ਕੀਤੀ ਅਪਡੇਟ, ਕੈਨੇਡੀਅਨਜ਼ ਨੂੰ ਬਹੁਤ ਸਾਵਧਾਨੀ ਵਰਤਣ ਦੀ ਕੀਤੀ ਅਪੀਲ। ਗੋਲੀਆਂ ਚਲਾਉਣ ਵਾਲਿਆਂ ਦੇ ਅਸਾਇਲਮ ਦਾਅਵੇ ਹਾਸੋਹੀਣੇ, ਪੌਲ ਡਡਵਾਲ ਬਣੇ ਕਮਿਊਨਿਟੀ ਐਡਵਾਇਜ਼ਰੀ ਗਰੁੱਪ ਦੇ ਮੁਖੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.